नमस्कार दोस्तों मैं रोहित पुनारी स्वागत करता हूं अपने प्रोग्राम दोस्तों आज राशियां दी गल करदे हैं मेष तो लेके मीन राशि बारे की हाल रहने वाला मैं ਤੁਹਾਨੂੰ ਦੱਸਾਂਗਾ ਸੋ ਹੁਣ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰੀਏ ਮੇਸ਼ ਰਾਸ਼ੀ ਵਾਲਿਆਂ ਵਾਸਤੇ ਅੱਜ ਦਿਨ ਬਹੁਤ ਅੱਛਾ ਰਹੇਗਾ ਕੌਨਫੀਡੈਂਸ ਲੈਵਲ ਕਾਫੀ ਅੱਛਾ ਰਹੇਗਾ ਕੌਨਫੀਡੈਂਸ ਲੈਵਲ ਸੁਧਾਰ ਹੋਏਗਾ ਆਪਣੇ ਤੇ ਆਤਮ ਵਿਸ਼ਵਾਸ ਜਿਹੜਾ ਹੈ ਉਹ ਵਧੇਗਾ ਇਸ ਦੇ ਨਾਲ ਨਾਲ ਮਨ ਖੁਸ਼ ਰਹੇਗਾ ਮਨ ਦੇ ਵਿੱਚ ਪ੍ਰਸੰਤਾ ਦਾ ਮਾਹੌਲ ਰਹੇਗਾ ਔਰ ਘਰ ਦੇ ਵਿੱਚ ਕੋਈ ਸ਼ੁਭ ਖਬਰ ਵੀ ਆ ਸਕਦੀ ਹੈ ਘਰ ਦੇ ਵਿੱਚ ਕੋਈ ਸੰਗਿਆ ਅੱਛਾ ਮਿਲ ਸਕਦਾ ਹੈ ਅ ਕਾਰੋਬਾਰ ਦੀ ਸਥਿਤੀ ਆਜ ਦੇ ਦਿਨ ਬਹੁਤ ਵਧੀਆ ਰਹਿਣ ਵਾਲੀ ਹੈ ਕਰਨਾ ਕੀ ਇਹ ਦੂਸਰੀ ਕਰਨਾ ਸਿਰਫ ਇਹ ਹੈ ਕਿ ਆਜ ਦੇ ਦਿਨ ਚੋਲ ਲੈ ਕੇ ਕਿਥੋਂ ਰਮਸਾਨ ਦੇ ਦਾਨ ਜਰੂਰ ਕਰਨੇ ਆ ਤਾਂ ਕਿ ਆਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਫੋਨ ਗੱਲ ਕਰਦੇ ਹਾਂ বৃਸ਼ਭ ਰਾਸ਼ੀ ਵਾਲਿਆਂ ਵਾਸਤੇ বৃਸ਼ਭ ਰਾਸ਼ੀ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਆਜ ਦੇ ਦਿਨ ਥੋੜਾ ਖਰਚੇ ਵਾਲਾ ਰਹੇਗਾ ਅੱਜ ਕੋਈ ਵਿਦੇਸ਼ ਜਾਣ ਲਈ ਖਰਚਾ ਹੋ ਸਕਦਾ ਹੈ ਵਿਦੇਸ਼ ਤੋਂ ਕੋਈ ਅੱਛੀ ਖਬਰ ਆ ਸਕਦੀ ਹੈ ਵਿਦੇਸ਼ ਅਗਰ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਬਹੁਤ ਅੱਛਾ ਆਪਸ਼ਨ ਹੈ ਆਜ ਦੇ ਦਿਨ ਕੋਈ ਨਵੀਂ ਫਾਈਲ ਲਗਾਉਣਾ ਜਾ ਰਹੇ ਹੋ ਜਾਂ ਵਿਦੇਸ਼ ਵਾਸਤੇ ਕੋਈ ਅੱਛੀ ਆਫਰ ਲੈ ਕੇ ਆ ਰਹੇ ਹੋ ਤਾਂ ਔਰ ਲਈ ਤੁਹਾਡੇ ਦੇ ਵੀ ਅੱਜ ਦਿਨ ਬਹੁਤ ਵਧੀਆ ਰਹਿਣ ਵਾਲਾ ਹੈ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਅੱਜ ਦੇ ਦਿਨ ਵਾਸਤੇ ਤੁਸੀਂ ਥੋੜੇ ਜਿਹਾ ਚਾਵਲ ਲੈ ਕੇ ਧਰਮਸਥਾਨ ਦੇ ਦਾਨ ਜ਼ਰੂਰ ਕਰਨੇ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਮਿਥੂਨ ਰਾਸ਼ੀ ਵਾਲਿਆਂ ਵਾਸਤੇ ਮਿਥੂਨ ਰਾਸ਼ੀ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਮਿਥੂਨ ਰਾਸ਼ੀ ਵਾਲਿਆਂ ਵਾਸਤੇ ਮਨ ਖੁਸ਼ ਰੱਖਣ ਵਾਲਾ ਇਸ ਦੇ ਨਾਲ-ਨਾਲ ਸਫਦਾ ਸਫਲਤਾ ਵਾਲਾ ਬੋਸ ਦੇ ਬੋਸ ਦੇ ਨਾਲ ਰਿਲੇਸ਼ਨ ਅੱਛੇ ਕਰਨ ਵਾਲਾ ਕੰਮ ਦੇ ਵਿੱਚ ਵਾਧਾ ਮਾਨ ਵਾਲਾ ਤੇ ਨਾਲ ਇੱਛਾਵਾਂ ਦੀ ਪੂਰਤੀ ਦਾ ਦਿਨ ਰਹੇਗਾ ਜੋ ਵੀ ਤੁਸੀਂ ਅੱਜ ਅਛਾ ਰੱਖ ਕੇ ਬੈਠੇ ਹੋ ਤੁਹਾਡੀਆਂ ਪੂਰੀਆਂ ਜੂਰੂ ਹੋਣਗੀਆਂ ਇਸ ਕਰਕੇ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇਵੇ ਤਾਂ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਕਰਕ ਰਾਸ਼ੀ ਵਾਲਿਆਂ ਵਾਸਤੇ ਕਰਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕੌਨਫੀਡੈਂਸ ਲੈਵਲ ਤੁਹਾਡਾ ਬਹੁਤ ਅੱਛਾ ਰਹਿਣ ਵਾਲਾ ਅੱਜ ਦਾ ਦਿਨ ਮਨ ਦੇ ਵਿੱਚ ਆਤਮ ਵਿਸ਼ਵਾਸ ਵਧੇਗਾ ਕੰਮ ਦੀ ਸਥਿਤੀ ਬਹੁਤ ਅੱਛੀ ਰਹੇਗੀ ਪਿਤਾ ਨਾਲ ਸੰਬੰਧ ਮਜ਼ਬੂਤ ਹੋਣਗੇ ਅਗਰ ਕੋਈ ਸਰਕਾਰੀ ਕੰਮ ਤੁਸੀਂ ਕਰਵਾਉਣਾ ਜਾ ਰਹੇ ਹੋ ਉਹਦੇ ਵਿੱਚ ਤੁਹਾਡੇ ਕੋਲ ਲਈ ਤੁਹਾਡੇ ਕੋਲ ਹੋਰੇ ਵਾਸਤੇ ਅੱਛ ਅੱਜ ਦਾ ਦਿਨ ਸਰਕਾਰੀ ਕੰਮ ਵਾਸਤੇ ਤਾਂ ਲਈ ਬਹੁਤ ਅੱਛਾ ਰਹਿਣ ਵਾਲਾ ਹੈ ਕਰਨਾ ਕਿ ਇਹ ਹੈ ਪਾਣੀ ਦੇ ਵਿੱਚ ਦੁੱਧ ਪਾ ਕੇ ਜਰੂਰ ਨਾ ਹਨਾ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਦੀ ਜੇਕਰ ਗੱਲ ਕੀਤੀ ਜਾਵੇ ਅੱਜ ਕੋਈ ਯਾਤਰਾ ਦਾ ਯੋਗ ਬਣ ਸਕਦਾ ਹੈ ਅੱਜ ਖਰਚੇ ਵਧਣਗੇ ਖਰਚਿਆਂ ਦੇ ਵਿੱਚ ਵਰੋਤਰੀ ਹੋਏਗੀ ਉਹ ਖਰਚੇ ਪਾਰਟੀ ਦੇ ਉੱਪਰ ਵੀ ਹੋ ਸਕਦੇ ਐ ਅੱਛੀ ਚੀਜ਼ਾਂ ਦੇ ਉੱਪਰ ਵੀ ਹੋ ਸਕਦੇ ਐ ਔਰ ਵਿਦੇਸ਼ ਨਾਲ ਲੈ ਕੇ ਵੀ ਖਰਚੇ ਹੋ ਸਕਦੇ ਐ ਇਸ ਦੇ ਨਾਲ ਨਾਲ ਇੱਕ ਚੀਜ਼ ਦਾ ਹੋਰ ਖਿਆਲ ਰੱਖਣ ਦੀ ਜ਼ਰੂਰਤ ਹੈ ਅੱਜ ਧਾਰਮਿਕ ਯਾਤਰਾ ਤੇ ਜੇਕਰ ਜਾਣਾ ਤਾਂ ਥੋੜਾ ਜਿਆਦਾ ਅ ਕਿ ਪੈਰ ਫਿਸਲਣ ਦੇ ਚਾਂਸਸ ਬਣੇ ਆ ਕੋਈ ਚੋਟ ਲੱਗਣ ਦੇ ਚਾਂਸਸ ਬਣੇ ਹੋਏ ਆ ਇਸ ਕਰਕੇ ਕਰਨਾ ਕੀ ਤੁਸੀਂ ਕਰਨਾ ਇਹ ਆ ਕਿ ਕਰੋ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜਰੂਰ ਜਾਣਾ ਤਾਂ ਕਿ ਆਇਦਰ ਦਿਨ ਤੁਹਾਡਾ ਸ਼ੁਭ ਬਣਿਆ ਰਵੇ ਦੋਸਤੋ ਹੁਣ ਗੱਲ ਕਰਦੇ ਆ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਆਫਿਸ ਦੇ ਵਿੱਚ ਤੁਹਾਨੂੰ ਡਾਂਟ ਪੈ ਸਕਦੀ ਹੈ ਬੋਸ ਨਾਲ ਰਿਲੇਸ਼ਨ ਥੋੜਾ ਜਿਹਾ ਡਿਸਟਰਬ ਹੋ ਸਕਦੇ ਆ ਅੱਜ ਦੇ ਦਿਨ ਕੰਮ ਰੁਕਦਾ ਕੰਮ ਬੰਦਾ ਬੰਦਾ ਰੁਕ ਸਕਦਾ ਕੰਮ ਦੇ ਵਿੱਚ ਰੁਕਾਵਟ ਦੇ ਚਾਂਸਸ ਬਣੇ ਆ ਕੋਈ ਚੋਟ ਲੱਗਣ ਦੇ ਚਾਂਸਸ ਬਣੇ ਹੋਏ ਆ ਨਾਲ ਕਰਕੇ ਡਰਾਈਵ ਨੂੰ ਧਿਆਨ ਨਾ ਕਰਨਾ ਡਰਾਈਵ ਧਿਆਨ ਨਾ ਕਰਨਾ ਤਾਂ ਕਿ ਕੋਈ ਚੋਰ ਨਾ ਲੱਗੇ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਮੱਥੇ ਦੇ ਉੱਪਰ ਦੂਧਾ ਤਿਲਕ ਜੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਵਾਸਤੇ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਆਜ਼ਾਦੀਨ ਪਾਰਟਨਰਸ਼ਿਪ ਦੇ ਵਿੱਚ ਮਜ਼ਬੂਤੀ ਵਾਲਾ ਰਹੇਗਾ ਪਤੀ ਪਤਨੀ ਦੇ ਸਬੰਧ ਮਜ਼ਬੂਤ ਹੋਣਗੇ ਇਸ ਦੇ ਨਾਲ ਨਾਲ ਕੋਈ ਅੱਛਾ ਖਬਰ ਮਿਲ ਸਕਦੀ ਹੈ ਕੋਈ ਅੱਛੀ ਸੁਨੇਹਾ ਮਿਲ ਤੁਹਾਨੂੰ ਮਿਲ ਸਕਦਾ ਹੈ ਔਰ ਇਸ ਦਿਨ ਨਾਲ ਅਗਰ ਕੋਸ਼ਿਸ਼ ਕੀਤੀ ਜਾਵੇ ਤਾਂ ਤੁਹਾਨੂੰ ਅੱਜ ਕੰਮ ਦੇ ਵਿੱਚ ਸਫਲਤਾ ਜ਼ਿਆਦਾ ਮਿਲੇਗੀ ਇਨਕਮ ਦੇ ਵਿੱਚ ਵਾਧਾ ਹੋਵੇਗਾ ਇਨਕਮ ਦੇ ਵਿੱਚ ਬੜੋਤਰੀ ਹੋਏਗੀ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਅੱਜ ਦੇ ਦਿਨ ਦੁੱਧ ਦਾ ਦਾਨ ਧਰਮਸੰਤ ਦਾ ਜ਼ਰੂਰ ਕਰਨਾ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ વૃਸ਼ਚਿਕ ਰਾਸ਼ੀ ਵਾਲਿਆਂ ਵਾਸਤੇ વૃਸ਼ਚਿਕ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤੇ ਅੱਜ ਦੇ ਦਿਨ ਦੇ ਵਿੱਚ ਕਿਸਮਤ ਥੋੜਾ ਜਿਹਾ ਘੱਟ ਸਾਥ ਦੇਗੀ ਕੰਮ ਕੰਮ ਦੇ ਵਿੱਚ ਰੁਕਾਵਟ ਆਣ ਦੇ ਚਾਂਸ ਬੰਦੇ ਪਏ ਆ ਕੋਈ ਕੰਮ ਬੰਦਾ ਬੰਦਾ ਤੁਹਾਡਾ ਰੁਕ ਸਕਦਾ ਹੈ ਕੰਮ ਦੇ ਵਿੱਚ ਪ੍ਰੋਬਲਮ ਆ ਸਕਦੀਆਂ ਹੈ ਇਸ ਨਾਲ ਨਾਲ ਕੋਈ ਅਗਰ ਲੋਨ ਲੈ ਲਈ ਫਾਈਲ ਲਗਾਉਣਾ ਚਾਹ ਰਹੇ ਹੋ ਤਾਂ ਉਹਦੇ ਲਈ ਤੁਹਾਡਾ ਤੁਹਾਡਾ ਅੱਜ ਦਾ ਦਿਨ ਬਹੁਤ ਸ਼ੁਭ ਰਹਿਣ ਵਾਲਾ ਹੈ ਇਸ ਕਰਕੇ ਲੋਨ ਲੈਣ ਵਾਸਤੇ ਅੱਜ ਦਾ ਦਿਨ ਅੱਛਾ ਰਹੇਗਾ ਲੇਕਿਨ ਬਾਕੀ ਕੰਮਾਂ ਦੇ ਵਿੱਚ ਰੁਕਾਵਟ ਆਣ ਦੇ ਚਾਂਸ ਬਣੇ ਹੋਏ ਆ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਧਰਮਸਥਾਨ ਦੇ ਉੱਪਰ ਚਾਉਲਾ ਦਾ ਦਾਨ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਤੁਹਾਨੂੰ ਰਾਸ਼ੀ ਵਾਲਿਆਂ ਵਾਸਤੇ ਤੁਹਾਨੂੰ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਅੱਜ ਸਟਮਕ ਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ ਪੇਟ ਅਪਸੈਟ ਰਹਿ ਸਕਦਾ ਹੈ ਸ਼ੇਅਰ ਮਾਰਕੀਟ ਦੇ ਵਿੱਚ ਨੁਕਸਾਨ ਹੋ ਸਕਦਾ ਹੈ ਸ਼ੇਅਰ ਮਾਰਕੀਟ ਦੇ ਵਿੱਚ ਨੁਕਸਾਨ ਦੇ ਚਾਂਸ ਬਣੇ ਆ ਇਸ ਕਰਕੇ ਅੱਜ ਤੁਸੀਂ ਸ਼ੇਅਰ ਮਾਰਕੀਟ ਅਲਰਟ ਹੋ ਕੇ ਕੰਮ ਕਰਨਾ ਹੈ ਤੇ ਇਸ ਦੇ ਨਾਲ ਨਾਲ ਕੋਈ ਤੁਹਾਡਾ ਅਗਰ ਤੁਸੀਂ ਕਿਸੇ ਲੜਕੀ ਨੂੰ ਜਾਂ ਲੜਕੇ ਨੂੰ ਪਸੰਦ ਕਰ ਰਹੇ ਹੋ ਉਹਦੇ ਨਾਲ ਤੁਹਾਡਾ ਝਗੜਾ ਹੋ ਸਕਦਾ ਹੈ ਅੱਜ ਦੇ ਦਿਨ ਤਾਂ ਥੋੜਾ ਜਿਹਾ ਅਜਦਾ ਟਾਈਮ ਜਿਹੜਾ ਹੈਗਾ ਤੁਹਾਡੇ ਲਈ ਜਾਦਾ ਅੱਛਾ ਨਹੀਂ ਹੈ ਤੇ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰਾ ਦੇ ਲੱਕ ਲਗਾ ਕੇ ਕਰੋ ਜਰੂਰ ਜਾਨਾ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋਂ ਹੁਣ ਗੱਲ ਕਰਦੇ ਮਕਰ ਰਾਸ਼ੀ ਵਾਲਿਆਂ ਵਾਸਤੇ ਮਕਰ ਮਕਰ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਅਜਦਾ ਦਿਨ ਘਰ ਦੇ ਵਿੱਚ ਖੁਸ਼ਹਾਲੀ ਦਾ ਰਹੇਗਾ ਅਜਦਾ ਦਿਨ ਕੋਈ ਪ੍ਰਾਪਰਟੀ ਦੀ ਡੀਲ ਹੋ ਸਕਦੀ ਹੈ ਅਗਰ ਤੁਸੀਂ ਕੋਈ ਪ੍ਰਾਪਰਟੀ ਸੇਲ ਪਰਚੇਸ ਕਰਨਾ ਚਾਹ ਰਹੇ ਹੋ ਜਾਂ ਨਵੀਂ ਖਰੀਦਣਾ ਚਾਹ ਰਹੇ ਹੋ ਉਦਨ ਲਈ ਅਜਦਾ ਦਿਨ ਤੁਹਾਡਾ ਕਾਫੀ ਸ਼ੁਭ ਰਹਿਣ ਵਾਲਾ ਹੈ ਇਸ ਦੇ ਨਾਲ ਨਾਲ ਅਗਰ ਕੋਸ਼ਿਸ਼ ਕੀਤੀ ਜਾਵੇ ਤਾਂ ਕੰਮ ਦੇ ਵਿੱਚ ਵੀ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਅੱਜ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜਰੂਰ ਜਾਣਾ ਤਾਂ ਕਿ ਅਜਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ ਕੁੰਭ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਕੁੰਮ ਰਾਸ਼ੀ ਵਾਲੇ ਵਾਸਤੇ ਆਜਾ ਦਿਨ ਮਿਹਨਤ ਕਰਨ ਵਾਲਾ ਰਹੇਗਾ ਮਿਹਨਤ ਜਿਆਦਾ ਕਰਨੀ ਪਏਗੀ ਫੇਰੀ ਸਫਲਤਾ ਮਿਲਣ ਦੇ ਚਾਂਸਸ ਬਣਨਗੇ ਇਸ ਦੇ ਨਾਲ ਨਾਲ ਕੰਮ ਦੇ ਵਿੱਚ ਰਿਕਵਰੀ ਦੇ ਚਾਂਸਸ ਨਾਲ ਬਣੇ ਹੋਏ ਆ ਔਰ ਛੋਟੀ ਮੋਟੀ ਯਾਤਰਾ ਹੋ ਸਕਦੀ ਹੈ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ ਕੰਮ ਵਾਸਤੇ ਜਾਣਾ ਪੈ ਸਕਦਾ ਹੈ ਕਰਨਾ ਕੀ ਹੈ ਤੁਸੀਂ ਕਰਨਾ ਇਹ ਹੈ ਕਿ ਚਾਵਲਾ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਹੈ ਤਾਂ ਕਿ ਆਜਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ ਮੀਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੀਨ ਰਾਸ਼ੀ ਵਾਲਿਆਂ ਵਾਸਤੇ ਆਜਾ ਦਿਨ ਜਿਹੜਾ ਹੈ ਸਿਹਤ ਦੇ ਵਿੱਚ ਸੁਧਾਰਦਾ ਰਹੇਗਾ ਔਰ ਘਰ ਦੇ ਵਿੱਚ ਖੁਸ਼ਹਾਲੀ ਆਉਣ ਦੇ ਚਾਂਸ ਬਣੇ ਹੋਏ ਆ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ ਪੈਸਾ ਆਏਗਾ ਅਗਰ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਅੱਜ ਤੁਹਾਨੂੰ ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਆ ਇਸ ਦਿਨ ਨਾਲ ਕੋਈ ਅੱਛੀ ਖਬਰ ਜਾਂ ਕੋਈ ਛਾ ਸੁਨਿਆ ਤੁਹਾਨੂੰ ਮਿਲ ਸਕਦਾ ਹੈ ਕਰਨਾ ਕੀ ਇਹ ਦੋਸੀ ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰਾ ਤੇ ਜਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਇਹ ਸੀਗਾ 12 ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ ਬਾਕੀ ਜੇ ਤੁਸੀਂ ਮੈਨੂੰ ਮਿਲ ਕੇ ਆਪਣੇ ਕੋਈ ਸਮੱਸਿਆ ਦਾ ਮਸਲਾ ਹੱਲ ਕਰਨਾ ਚਾ ਰਹੇ ਹੋ ਤਤ ਜਿਹੇ ਸਕਰੀਨ ਤੇ ਨੰਬਰ ਚੱਲ ਰਹੇ ਇਹਨਾਂ ਨੰਬਰਾਂ ਤੇ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਕੱਲ ਫੇਰ ਮਿਲਾਂਗੇ ਨਮਸਕਾਰ